ਸੜੀ ਖੁੱਦ ਦੀ ਲੜਕੀ ਇੱਕ ਮਹੀਨਾ ਦੋ ਮਹੀਨੇ ਇਹਨਾਂ ਨੇ ਬਾਹਰ ਦੇ ਚੱਕਣ ਦੇ ਵਿੱਚ ਆਪਣੇ ਕੋਲ ਰੱਖ ਕੇ ਉਹਨੂੰ ਅੱਜ ਤੱਕ ਇਹਨਾਂ ਨੇ ਪਤਾ ਨਹੀਂ ਕਿ ਉਹ ਬਾਹਰ ਚਲੀ ਗਈ ਹੈ ਜਾਂ ਇਹਨਾਂ ਨੇ ਮਾਰਿਆ ਘਪਾਇਆ ਨਾਲ ਦੁੱਧੀਆਂ ਡੋਣੀਆਂ ਭਰੀਆਂ ਹੁੰਦੀਆਂ ਬੀਬੀਆਂ ਨੇ ਬੀਬੀ ਹਣ ਵੇਖ ਵਸਦੀਆਂ ਵਾ ਪਰ ਉਹ ਡੇਰੇ ਦੁੱਧ ਖਾਣ ਵਾਲੀਆਂ ਬੀਬੀਆਂ ਇੱਥੇ ਨਹੀਂ ਆਉਂਦੀਆਂ ਸਾਨੂੰ ਪਤਾ ਉਹਦੇ ਸਾਨੂੰ ਧੜੇ ਧੜੇ ਦੀਆਂ ਗਾਲਾਂ ਕੱਢਦੀਆਂ ਘਰਾਂ 'ਚ ਬੈਠੀਆਂ ਜਿਹੜੀਆਂ ਬੀਬੀਆਂ ਬਾਬਿਆਂ ਨੂੰ ਮੰਨਦੀਆਂ ਉਹ ਤੇ ਕਹਿੰਦੀਆਂ ਸਰਵਿਸਾਂ ਤੈਨੂੰ ਕੀੜੇ ਪੈਣੇ ਮੈਂ ਕਿਹਾ ਜੇ ਤੈਨੂੰ ਪਹਿਣ ਕੇ ਵਿਖਾ ਦਾਂਗੇ ਤੁਹਾਨੂੰ ਇਹ ਤੇ ਪੈ ਨਹੀਂ 26-27 ਸਾਲ ਹੋ ਗਿਆ ਜਿਹੜੀਆਂ ਬਾਬਿਆਂ ਨੂੰ ਮੰਨਦੇ ਸੱਚੀ ਗੱਲ ਹੈ ਆ ਹੁਣ ਕੱਟ ਗਿਆ ਪਹਿਲਾਂ ਤੇ ਇੰਨੇ ਭੱਦੇ ਸ਼ਬਦਾ ਸਾਨੂੰ ਸ਼ਬਦ ਬੋਲਦੀਆਂ ਸੀ ਨਾ ਬੀਬੀਆਂ ਬਾਬੇ ਨਾਲੋਂ ਵੱਧ ਬੀਬੀ ਅੱਛਾ ਬੰਦਿਆਂ ਨਾਲੋਂ ਵੱਧ ਬੀਬੀਆਂ ਸਾਨੂੰ ਗਾਲਾਂ ਕੱਢਦੇ ਹੁਣ ਆਪੇ ਹਿਸਾਬ ਲਾ ਲੋ ਵੀ ਬੀਬੀਆਂ ਬਾਬੇ ਦੇ ਘਰ ਚ ਕਿਉਂ ਭੋਲਦੀਆਂ ਹੁਣ ਜੋੜ ਘਟਾਓ ਆਪੇ ਕਰ ਲੋ ਸੁਨਸਾਰੀਆਂ ਗੱਲਾਂ ਸਾਡੇ ਕੋਲ ਨਾ ਬੁਲਾਓ ਹੁਣ ਤੇ ਬੀਬੀਆਂ ਵੀ ਬਾਹਰ ਆਣ ਕੇ ਸਟੇਟਮੈਂਟਾਂ ਉਹ ਮੈਰੋ ਅਮਰਤਪਾਲਸ ਨੂੰ ਲੱਭਦੀਆਂ ਫਿਰਦੀਆਂ ਬਈ ਤੂੰ ਹੁਣ ਵਾਵਾ ਲਗਾ ਅੱਗੇ ਸਾਡਾ ਘਰ ਕੋ ਮਸਲਾ ਹੱਲ ਇਹ ਬਾਬੇ ਇਹਨਾਂ ਨੇ ਜਿਆਦਾ ਹੀ ਅਤ ਚੁੱਕੀ ਹੋਈ ਹੈ ਤੇ ਪਤਾ ਹੀ ਹੈ ਤੁਹਾਨੂੰ ਮੈਨੀਆਂ ਦਾ ਕੌਣ ਸੱਚਾ ਤੇ ਕੌਣ ਝੂਠਾ ਹੈ ਤੇ ਸਮਾਜ ਦੇ ਸਾਹਮਣੇ ਸਾਰਾ ਕੁਝ ਆ ਜਾਣਾ ਹੈ ਸਿਆਣੇ ਬਣ ਜਾਓ ਆਪਣੇ ਘਰਾਂ ਵਿੱਚ ਗੁਰਮਤ ਦੀ ਗੱਲ ਕਰੋ ਆਪੋ ਆਪਣੇ ਪਿੰਡਾਂ ਚਾ ਘਰਾਂ ਚ ਵੀ ਤੁਸੀਂ ਪਿੰਡਾਂ ਚ ਵੀ ਸੁਣਦੇ ਹੋਗੇ ਆਪੋ ਆਪਣੇ ਪਿੰਡ ਸੰਭੋ ਆਪਣੇ ਮਾਪੇ ਦੀ ਸੇਵਾ ਕਰੋ ਆਪਣੇ ਬਾਪ ਹੁਣ ਤਾਂ ਗੀਜਰ ਲੱਗ ਗਿਆ ਪਹਿਲਾਂ ਤੇ ਲੋਕ ਪਾਣੀ ਗਰਮ ਕਰਦੇ ਸੀ ਅਜੇ ਵੀ ਸਾਰਿਆਂ ਘਰਾਂ ਚ ਗੀਜਰ ਥੋੜਾ ਗਿਆ ਬਾਪੂ ਨੂੰ ਮਾਤਾ ਨੂੰ ਆਪਣੇ ਹੱਥੀਂ ਪਾਣੀ ਗਰਮ ਕਰਕੇ ਦਿਓ ਮਾਤਾ ਜੀ ਇਸ਼ਨਾਨ ਕਰੋ ਆ ਕੱਪੜੇ ਸਾਫ਼ ਸੁਥਰੇ ਪਾਓ ਉਹਨਾਂ ਨੂੰ ਬਿਸਤਰਾ ਰਜਾਈ ਤਲਾਈ ਸਰਦੀਆਂ ਆਉਣ ਵਾਲੀਆਂ ਵਧੀਆ ਲੈ ਕੇ ਦਿਓ ਜਿੱਚ ਬਾਪੂ ਜੀ ਮਾਤਾ ਜੀ ਨੇ ਸੋਣਾ ਵਾ ਬਾਬਿਆਂ ਦੇ ਡੇਰੇ ਜਾਣ ਗਿਆ ਸਪੈਸ਼ਲ ਚੋਲੇ ਮਰਿਆਂ ਸਾਦਾ ਦੇ ਬਣਾ ਬਣਾ ਕੇ ਡੇਰੇਆਂ ਟੰਗੇ ਹੋਏ ਆ ਅ ਮੋਗੇ ਤੋਂ ਬਾਗੇ ਪ੍ਰਾਣ ਨੂੰ ਜਾਈਏ ਕਿ ਡੇਰਾ ਰਾਜ ਆਉਂਦਾ ਤੁਸੀਂ ਵਖਿਆ ਹੋਣਾ ਅਵੀ ਰਸਤੇ ਦੇ ਵਿਖਿਆ ਹੋਣਾ ਕਈਆਂ ਨੇ ਉਹ ਬਾਬੇ ਨੂੰ ਕਈ ਸਾਲ ਹੋ ਗਏ ਦੁਨੀਆ ਤੋਂ ਗਏ ਨੂੰ ਬਾਬੇ ਦੇ ਕਢਾਈ ਕਰ ਕਰਕੇ ਚੋਲੇ ਟੰਗੇ ਉੱਤੇ ਬਿਲਕੁਲ ਜਦੋਂ ਬਾਗਾ ਪ੍ਰਾਣਾ ਵੜਦੇ ਆ ਨਾ ਉਹ ਤੋਂ ਪਹਿਲਾਂ ਖੱਬੇ ਹੱਥਾ ਮੈਂ ਪੂਰਾ ਲੋਕੇਸ਼ਨ ਦੱਸਤੀ ਜਿਉਂ ਗਏ ਚੈੱਕ ਕਰਕੇ ਆਇਓ ਕਾਲੇ ਰੰਗ ਦਾ ਚੋਲਾ ਉੱਤੇ ਚਿੱਟੀ ਕਢਾਈ ਮੈਂ ਤਾਂ ਗੋਗੇ ਹੀ ਤੇ ਵੇਖ ਕੇ ਆਏ ਆ ਨਾ ਸਾਨੂੰ ਵਿਖਾਉਣ ਲੈ ਗਏ ਸੀ ਉੱਤੇ ਤੇ ਮੈਂ ਪੁੱਛੀ ਬੈਠਾ ਮੈਂ ਕਿਹਾ ਜੀ ਬਾਬਾ ਜੀ ਕਿੱਥੇ ਆ ਕਿਤੇ ਬਾਬਾ ਜੀ ਦੇ ਚੜਾਈ ਕੀਤੇ ਮੈਂ ਫੇ ਚੋਲੇ ਕਰਨ ਰੱਖੇ ਆ ਉਹ ਗਾੜੀ ਤੇ ਬਾਬਾ ਜੀ ਪੌਣ ਆਉਂਦੇ ਆ ਉਹ ਪਾਣੀ ਵੀ ਰੱਖਦੇ ਜੇ ਕਸ਼ਹਰਾ ਵੀ ਰੱਖਦੇ ਜੇ ਬਾਬਾ ਜੀ ਦਾ ਕਹਿੰਦੇ ਗਿੱਲਾ ਵੀ ਹੁੰਦਾ ਤੇ ਮੈਂ ਸੇਵਾਦਾਰ ਨੂੰ ਪੁੱਛਿਆ ਮੈਂ ਕਿਹਾ ਸੱਚ ਦੱਸਿ ਇਹ ਕਸ਼ਹਰਾ ਬਾਬਾ ਜੀ ਗਿੱਲਾ ਕਰਦੇ ਕਹਿੰਦਾ ਨਹੀਂ ਮੈਂ ਧੋ ਕੇ ਪਾਉਣਾ ਰੋਜ਼ ਝੁੱਡੂ ਕਿਸਮ ਦੇ ਲੋਕ ਸੱਚੀ ਗੱਲ ਐਡੇ ਝੁੱਡੂ ਕਿਸਮ ਦੇ ਲੋਕ ਅਜੇ ਵੀ ਸਾਹਮਣੇ ਸੇਵਾਦਾਰ ਕੇ ਕਹਿੰਦਾ ਮੈਂ ਗਿੱਲਾ ਕਰਦਾ ਰੋਜ਼ ਆਣਾ ਵੀਡੀਓ ਪੈ ਨੈਟ ਤੇ ਪਈ ਜਾਣੀ ਆ ਸੁਣ ਵੀ ਰਹੇ ਹੋਣੇ ਘਰਾਂ ਚ ਬੈਠੇ ਫੇਰ ਵੀ ਕੋ ਲੱਕੀ ਜੁੱਤੀ ਚੁੱਕੀ ਆਉਂਦਾ ਕਦੀ ਪਾਪਾ ਜੀ ਨੂੰ ਲੈ ਕੇ ਦਿੱਤੀ ਲੱਕੀ ਜੁੱਤੀ ਉਹਨੂੰ ਪਲਾਸਟਿਕ ਦੇ ਬੂਟ ਲੈ ਕੇ ਦਿੰਦੇ ਜਿਹਨਾਂ ਤੁਹਾਡੀ ਸਾਰੀ ਜ਼ਿੰਦਗੀ ਤੁਹਾਡੇ ਲਈ ਕੀਤਾ ਉਹਨੂੰ ਲਿਆ ਕੇ ਦਿਓ ਹਾਂ ਫਾਜ਼ਿਲਕਾ ਤੋਂ ਵਧੀਆ ਲੱਕੀ ਜੁੱਤੀ ਵੀ ਬਾਪੂ ਆ ਖੁਸਾ ਪਾ ਬਾਪੂ ਨੂੰ ਲੈ ਕੇ ਦਿਓ ਹਾਂ ਬ੍ਰਾਂਡਡ ਜੁੱਤੀ ਬਾਪੂ ਜੀਆ ਵਧੀਆ ਜੁੱਤੀ ਪਾਓ ਵਧੀਆ ਕਮੀਜ਼ ਪਜਾਮਾ ਪਾਓ ਮਾਤਾ ਜੀਆ ਵਧੀਆ ਸੌਲ ਲਾਓ ਆਪਣੇ ਉੱਤੇ ਅੱਜ ਆਂਦੇ ਸਾਡੇ ਬਾਬਾ ਜੀ ਸਾਦਾ ਜੀਵਨ ਜਿਉਂਦੇ ਆ ਬੋਲੋ ਭਾਈ ਉਹ ਬੋਲੋ ਭਾਈ ਮੈਨੂੰ ਪਤਾ ਤੈਨੂੰ ਦੁਬਾਰਾ ਨਹੀਂ ਸਜਣਾ ਮੈਨੂੰ ਇਸ ਕਰਕੇ ਮੈਂ ਤੇ ਹਰ ਸਟੇਜ ਤੇ ਕਹਿ ਗਿਆ ਉਹ ਨਾ ਕਿ ਤੁਸੀਂ ਹਿੰਮਤ ਕਰਕੇ ਬੁਲਾਇਆ ਮੇਰੀ ਹੱਥ ਜੋੜ ਕੇ ਬੇਨਤੀ ਬਾਣੀ ਦੇ ਲਾਲ ਮੈਂ ਹਰ ਬਜ਼ੁਰਗਾਂ ਨੂੰ ਕਹਿਣਾ ਆਪਣੇ ਘਰਾਂ ਚ ਆਪਣੇ ਮਾਂ-ਬਾਪ ਦੀ ਰਿਸਪੈਕਟ ਕਰੋ ਮਾਂ-ਬਾਪ ਦੀ ਇੱਜ਼ਤ ਕਰੋ ਧੀਆਂ ਦੀ ਇੱਜ਼ਤ ਕਰੋ ਪਰਿਵਾਰਾਂ ਦੀ ਇੱਜ਼ਤ ਕਰੋ ਇਹਨਾਂ ਪਖੰਡੀਆਂ ਨੂੰ ਕੱਖ ਨਹੀਂ ਮਿਲਣਾ ਤੁਹਾਨੂੰ ਇਸ ਕਰਕੇ ਨੌਜਵਾਨ ਵੀਰੋ ਅਜਿਹੇ ਡੇਰਿਆਂ 'ਚ ਵੀ ਬਿਠੇ ਆ ਨਾ ਜਿਹੜੇ ਇਹਨਾਂ ਨੂੰ ਬੇਨਤੀ ਜਾ ਕੇ ਮਾਂ-ਬਾਪਾਂ ਵੱਲ ਵੇਖੋ ਪਰ ਉਹ ਵੀ ਹੁਣ ਗਿੱਜੇ ਆ ਨਾ ਉਹਨਾਂ ਨੂੰ ਪਤਾ ਲੱਗਾ ਵੀ ਕਦੋਂ ਬਾਬਾ ਮਰੇ ਤੇ ਹੌਲੀ-ਹੌਲੀ ਬਾਬੇ ਦੀ ਗੱਡੀ ਤੇ ਬਈਏ ਸੀ ਜਿਹੜੇ ਡੇਰਿਆਂ 'ਚ ਬੈਠੇ ਉਹ ਵੀ ਡੀਕਣ ਡਿਆ ਉਹ ਤਾਂ ਹੀ ਤੁਸੀਂ ਵੇਖੋ ਬਾਬੇ ਦਾ ਹਮੇਸ਼ਾ ਜਿਹੜਾ ਗੱਡੀ ਤੇ ਗੜਵਾਈ ਬੈਂਦਾ ਹੌਲੀ-ਹੌਲੀ ਗੁਰੂ ਨੇ ਇਹ ਕੰਮ ਨਹੀਂ ਕੀਤਾ ਨਾ ਗੁਰੂ ਨੇ ਪਰਖ ਦੀ ਵਿਚਾਰ ਧਾਰਾ ਦਿੱਤੀ ਇਸ ਕਰਕੇ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਆ ਸਾਧ ਸੰਗਤ ਜੀ ਤਰਲਾ ਤੁਹਾਡੇ ਅੱਗੇ ਗੁਰੂ ਗ੍ਰੰਥ ਸਾਹਿਬ ਦੀ ਅਗਲਾ ਮਹੀਨਾ ਸਾਹਿਬ ਜਾਦਿਆਂ ਨੂੰ ਅਸੀਂ 8-10 ਦਿਨ ਬੜਾ ਯਾਦ ਕਰਨਾ ਪਰ ਫਿਰ ਵੀ ਮੈਂ ਕਹਿੰਦਾ ਸ਼ੁਕਰ ਵਾ ਕਿ ਅਸੀਂ ਸਾਹਿਬ ਜਾਦਿਆਂ ਯਾਦ ਕਰਨ ਲੱਗ ਪਏ 8-10 ਦਿਨ ਅਸੀਂ ਉਹਨਾਂ ਉਹਨਾਂ ਕੁਰਬਾਨੀ ਵਾਲੇ ਸਿਖਾਂ ਨੂੰ ਨਹੀਂ ਤੇ ਅੱਜ ਤੋਂ 5-7 ਸਾਲ ਪਹਿਲਾਂ ਕੋਈ ਸਾਹਿਬ ਜਾਦਿਆਂ ਦਾ ਨਾਮ ਨਹੀਂ ਸੀ ਲੈਂਦਾ ਤੁਸੀਂ ਵੇਖਿਆ ਹੋਣਾ ਆ ਹੁਣ ਚੇਤਾ ਕਰਉਣਾ ਪੈਂਦਾ ਕਿ ਕਮ ਸਿਕੋਂ 10-15 ਦਿਨ ਆਪਣੇ ਘਰ ਖੁਸ਼ੀ ਵਾਲਾ ਕੋ ਫੰਕਸ਼ਨ ਨਾ ਰੱਖਿਓ ਸਿਆਣੇ ਆਂਦੇ ਜੇ ਰੋਣ ਨਹੀਂ ਹੁੰਦਾ ਤੇ ਰੋਣ ਵਾਲਾ ਮੂੰਹ ਹੀ ਕਰ ਲੋ ਭਾਵੇਂ ਸਾਡੇ ਚੜਦੀ ਕਲਾ ਵਾਲੇ ਦੇ ਨਾ ਉਹ ਉਹਦਾ ਮਤਲਬ ਇਹ ਹੁੰਦਾ ਕਿ ਅਸੀਂ ਉਸ ਚੀਜ਼ ਨੂੰ ਮਾਣੀਏ ਕਿਦਾਂ ਉਹ ਠੰਡੀਆਂ ਰਾਤਾਂ 'ਚ ਸਭ ਜਿਆਦਿਆਂ ਨੇ ਅਨੰਦਪੁਰ ਸਾਹਿਬ ਛੱਡਿਆ ਸੀ ਮੈਂ ਹਰ ਵਾਰ ਇੱਕ ਸਟੇਜ ਤੇ ਸ਼ਬਦ ਬੋਲਦਾ ਕਿ ਪੰਜਾਬ ਦੇ ਕਿਹੜੇ ਕਿਹੜੇ ਵੱਡੇ ਡੇਰੇ ਆ ਕਿੰਨਿਆਂ ਕਿੰਨਿਆਂ ਕਿੱਲਿਆਂ ਹੀ ਡੇਰੇ ਆ ਕਦੀ ਸਭ ਜਿਆਦਿਆਂ ਦੇ ਸ਼ਹੀਦੀ ਦਿਨਾਂ 'ਚ ਤੁਸੀਂ ਉੱਥੇ ਲਾਈਵ ਹੁੰਦਾ ਦਵਾਨ ਵੇਖਿਆ ਜਿੱਦੇ ਸਭ ਜਿਆਦਿਆਂ ਦਾ ਸਾਕਾ ਸੁਣਾਇਆ ਜਾ ਰਿਹਾ ਹੋਵੇ ਸ਼ਹੀਦੀ ਸਾਕਾ ਸੁਣਾਇਆ ਜਾ ਰਿਹਾ ਹੋਵੇ ਨਹੀਂ ਅਗਲੇ ਨੂੰ ਪਤਾ ਜੇ ਅਸੀਂ ਸਭ ਜੱਦਾਂ ਦੀ ਦੀਵਾਨ ਰੱਖ ਲਏ ਤੇ ਕੱਲ ਨੂੰ ਸਾਡੇ ਬਾਬੇ ਦੀ ਬਰਸੀ ਤੇ ਕੌਣ ਆਊ ਉਹਨਾਂ ਲਈ ਲੋਕਾਂ ਦੀ એનર્ਜੀ ਬਾਬਿਆਂ ਦੀ ਬਰਸੀ ਵਾਸਤੇ ਸੇਵ ਕਰਕੇ ਰੱਖਣੀ ਆ ਸਭ ਜੱਦਾਂ ਚੋਂ ਨਾ ਕੀ ਲੈਣਾ ਉਹਨਾਂ ਨੇ ਆਪਣੇ ਬਾਬਿਆਂ ਦੇ ਗੁਣ ਗੋਣੇ ਬਾਬਾ ਜੀ ਨੇ ਆਹ ਕੀਤਾ ਸੀ ਬਾਬਾ ਜੀ ਨੇ ਆਹ ਕੀਤਾ ਸੀ ਬਾਬਾ ਜੀ ਨੇ ਇੰਜ ਕੀਤਾ ਸੀ ਭੁੱਲ ਗਏ ਸੀ ਸਾਡਾ ਬਾਬਾ ਸਾਰਿਆਂ ਦਾ ਸਾਂਝਾ ਹੈ ਕਿਹੜਾ ਬਾਬਾ ਅਜੀਤ ਸਿੰਘ ਬਾਬਾ ਜੁਜਾਰ ਸਿੰਘ, ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ, ਬਾਬਾ ਜੀਵਨ ਸਿੰਘ, ਬਾਬਾ ਉਦੇਸ ਸਿੰਘ ਸਾਡੇ ਆ ਬਾਬੇ ਸੀ। ਇਹ ਤੇ ਸਾਡੇ ਸਾਰੇ ਸਾਂਝੇ ਸੀ। ਉਹ ਬਾਬੇ ਭੁੱਲ ਗਏ, ਮਾਝਿਆਂ ਦਾ ਆਪਣਾ ਬਾਬਾ, ਮਾਲਵੇਆਂ ਦਾ ਆਪਣਾ ਬਾਬਾ, ਦੁਆਬੇਵਾਲੇ ਦਾ ਆਪਣਾ ਬਾਬਾ, ਉਹਨੂੰ ਅਸੀਂ ਸਾਰੇ ਰੋਈ ਜਾਂਦੇ ਆ ਵੀ ਇਹ ਸਾਡੇ ਬਾਬੇ ਆ। ਕਦੋਂ ਕਦੋਂ ਅਸੀਂ ਇਸ ਬੰਨੇ ਤੁਰਾਂਗੇ, ਕਦੋਂ ਸਾਨੂੰ ਸਮਝ ਆਏਗੀ? ਜਿਹੜੇ ਘਰਾਂ 'ਚ ਵੀ ਬੈਠੇ ਮੇਰੀ ਹੱਥ ਜੋੜ ਕੇ ਬੇਨਤੀ ਆ। ਇੱਕ ਵਾਰੀ ਸੋਚਿਓ ਜਰੂਰ ਕਿ ਗੁਰੂ ਸਾਹਿਬ ਜੀ ਨੇ ਸਾਡੇ ਲਈ ਕਿੰਨਾ ਪਰਪੁਕਾਰ ਕੀਤਾ ਹਕੂਮਤਾਂ ਨਾਲ ਟੱਕਰ ਲੈ ਕੇ ਸਾਡੇ ਬਦਲੇ ਅੱਛਾ ਜਿਹੜੇ ਤੁਹਾਨੂੰ ਇਨਸਾਨ ਮੰਨਣ ਨੂੰ ਤਿਆਰ ਨਹੀਂ ਤੁਹਾਡੇ ਹੱਥ ਬਰਤਨਾਂ ਨੂੰ ਲੱਗ ਜਾਣ ਤੇ ਅਗਲੇ ਕਹਿੰਦੇ ਨੇ ਇਹ ਹੁਣ ਬਰਤਨ ਪਹਿਲਾਂ ਚੁੱਲ੍ਹੇ 'ਚ ਸਾੜਨਾ ਹੈ ਤੁਸੀਂ ਫੇਰ ਵੀ ਉਹਨਾਂ ਦੀਆਂ ਪ੍ਰਕਰਮਾ ਕਰੋ ਗੁਰੂ ਪਾਰਸ਼ਾ ਜੀ ਨੇ ਇਹਨੇ ਆਖਿਆ ਕਿ ਭਾਈ ਜੀਵਨ ਸਿੰਘ ਦਾ ਹੁਣ ਹੱਥ ਲੱਗ ਗਿਆ ਨਵੇਂ ਪਾਸ਼ਾ ਦੇ ਸੀਸ ਨੂੰ ਹੁਣ ਸੀਸ ਅਪਵਿੱਤਰ ਹੋ ਗਿਆ ਸਭੋਂ ਸੀਨੇ ਨਾਲ ਲਾ ਕੇ ਮੱਥਾ ਚੁੰਮ ਕੇ ਆਖਿਆ ਰੰਗਰੇਟਾ ਗੁਰੂ ਕਾ ਬੇਟਾ